ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੋ ਅੱਜ ਬਾਬਾ ਸਾਹਿਬ ਜੀ ਦੇ ਪਾਵਨ ਜਨਮ ਦਿਹਾੜੇ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਔਰ ਮੇਰੇ ਸਾਥੀਆਂ ਨੂੰ ਔਰ ਪੂਰੇ ਸਮਾਜ, ਸੰਤ ਸਮਾਜ ਨੂੰ ਲੱਖ ਲੱਖ ਵਧਾਈਆਂ ਔਰ ਲੱਖ ਲੱਖ ਮੁਬਾਰਕਾਂ। ਅੱਜ ਅਸੀਂ ਅੰਮ੍ਰਿਤਸਰ ਦੀ ਧਰਤੀ ਤੇ ਅੱਜ ਬਾਬਾ ਸਾਹਿਬ ਜੀ ਦਾ ਜਿਹੜਾ ਪਾਵਨ ਬਾਬਾ ਸਾਹਿਬ ਜੀ ਦੇ ਸਟੈਚੂ ਦੇ ਉੱਪਰ ਜਾ ਕੇ ਅੱਜ ਸਮੁੱਚੇ ਹੀ ਸਮਾਜ ਵੱਲੋਂ ਔਰ ਪੂਰੇ ਸਾਥੀਆਂ ਵੱਲੋਂ, ਦੇਸ਼ ਵਾਸੀਆਂ ਵੱਲੋਂ ਅੱਜ ਜਿਹੜਾ ਥਾਂ ਥਾਂ ਤੇ ਹਰ ਇੱਕ ਇੱਕ ਜਗ੍ਹਾ ਦੇ ਉੱਪਰ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ। ਸਮੂਹ ਸਾਡੀ ਪਾਰਟੀ ਵੱਲੋਂ ਔਰ ਮੇਰੇ ਦਿਲ ਦੀਆਂ ਗਹਿਰਾਈਆਂ ਵੱਲੋਂ ਔਰ ਮੇਰੀ ਸਮੁੱਚੀ ਹੀ ਟੀਮ ਵੱਲੋਂ ਸੰਵਿਧਾਨ ਆਲ ਇੰਡੀਆ ਸਮਾਜ ਪਾਰਟੀ ਦੇ ਸਾਡੇ ਜਗਪ੍ਰੀਤ ਸਿੰਘ ਜੱਗਾ ਜੀ ਮੇਰੇ ਸਾਥੀ ਨਾਲ ਨੇ ਔਰ ਮੇਰੇ ਸਮੁੱਚੀ ਪਾਰਟੀ ਦੇ ਪੂਰੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਆ। ਅੱਜ ਬਾਬਾ ਸਾਹਿਬ ਜੀ ਦੇ ਅਸੀਂ ਬੜੀ ਸਾਨੂੰ ਖੁਸ਼ੀ ਵਾਲੀ ਗੱਲ ਆ ਕਿ ਜਿਹੜੇ ਸਾਡੇ ਬਾਬਾ ਸਾਹਿਬ ਜੀ ਰਹਿਬਰ ਨੇ ਔਰ ਪੂਰੇ ਸੰਵਿਧਾਨ ਦੇ ਨਿਰਮਾਤਾ ਨੇ, ਇਸੇ ਤਰ੍ਹਾਂ ਅਸੀਂ ਹੁੰਮ ਹੁਮਾ ਕੇ ਪਹੁੰਚੀਏ ਔਰ ਮੋਢੇ ਦੇ ਨਾਲ ਮੋਢਾ ਲਾਈਏ, ਜਿਸ ਕਰਕੇ ਕਿ ਕਿਸੇ ਦੀ ਭਾਵਨਾ ਨੂੰ ਠੇਸ ਕੋਈ ਨਾ ਪਹੁੰਚੇ। ਅੱਜ ਬੜੀ ਹੀ ਖੁਸ਼ੀ ਵਾਲੀ ਗੱਲ ਆ ਕਿ ਅਸੀਂ ਜਿਹੜਾ ਬਾਬਾ ਸਾਹਿਬ ਜੀ ਦਾ ਅੱਜ ਜਨਮ ਦਿਹਾੜਾ ਮਨਾ ਰਹੇ ਹਾਂ ਅੰਮ੍ਰਿਤਸਰ ਦੀ ਧਰਤੀ ਤੇ ਔਰ ਇਸੇ ਤਰ੍ਹਾਂ ਮਨਾਉਂਦੇ ਰਹੀਏ, ਤਾਂ ਕਿ ਜਿਹੜੀ ਮੈਂ ਕੋਈ ਦੋ ਚਾਰ ਗੱਲਾਂ ਕਹਿਣਾ ਚਾਹੁੰਦਾ ਔਰ ਮੈਨੂੰ ਕਿਉਂਕਿ ਸਾਡਾ ਹੱਕ ਬਣਦਾ ਆ, ਇਸ ਕਰਕੇ ਸਾਨੂੰ ਦੁਖੀ ਹਿਰਦੇ ਦੇ ਨਾਲ ਕਹਿਣਾ ਵੀ ਪੈਂਦਾ ਆ, ਤਾਂ ਕਿ ਜਿਹੜੀਆਂ ਕੋਈ ਮਨੂਵਾਦ ਸੋਚ ਦੀਆਂ ਤਾਕਤਾਂ ਜਿਹੜੀਆਂ ਸਾਨੂੰ ਢਾਉਣ ਦੀ ਕੋਸ਼ਿਸ਼ ਕਰਦੀਆਂ ਨੇ ਔਰ ਬਾਬਾ ਸਾਹਿਬ ਦੇ ਉੱਪਰ ਉਹਨਾਂ ਨੇ ਉਂਗਲ ਚੁੱਕੀ ਸੀ, ਜਿਹੜੀ ਇਸੇ ਹੀ ਸਟੈਚੂ ਦੇ ਉੱਪਰ ਬਾਬਾ ਸਾਹਿਬ ਜੀ ਦੇ ਤੁਸੀਂ ਸਾਰੇ ਉੱਤੇ ਉੱਪਰ ਮਾੜਾ ਜਿਹਾ ਕੈਮਰਾ ਘੁਮਾਇਓ ਜੀ, ਇਸੇ ਪਾਵਨ ਸਥਾਨ ਦੇ ਉੱਪਰ ਜਿਹੜਾ ਪਿਛਲੇ ਦਿਨੀ ਜਿਹੜਾ ਅਪਮਾਨ ਕੀਤਾ ਸੀਗਾ, ਅਸੀਂ ਉਸ ਚੀਜ਼ ਦਾ ਵੀ ਬਿਲਕੁਲ ਵਿਰੋਧ ਕੀਤਾ ਸੀਗਾ ਉਸ ਟਾਈਮ ਤੇ, ਉਸੇ ਵੇਲੇ ਆਣ ਕੇ ਛੱਬੀ ਜਨਵਰੀ ਤੇ। ਇਸ ਕਰਕੇ ਜਿਹੜਾ ਅੱਜ ਅਸੀਂ ਪਾਵਨ ਸਥਾਨ ਤੇ ਬਾਬਾ ਸਾਹਿਬ ਜੀ ਦੇ ਜਿਹੜਾ ਅੱਜ ਅਸੀਂ ਮਨਾ ਰਹੇ ਹਾਂ, ਸਮੁੱਚੀ ਹੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਗੁਰਪ੍ਰੀਤ ਸਿੰਘ ਸਿਆਲਕਾ ਮੇਰੇ ਨਾਲ ਦੇ ਨਾਲ ਜਗਪ੍ਰੀਤ ਸਿੰਘ ਜੱਗਾ ਜੀ ਨੈਸ਼ਨਲ ਪ੍ਰੈਜ਼ੀਡੈਂਟ ਸਾਡੇ ਮੇਰੇ ਸਾਥੀ ਨਾਲ ਜਿਹੜੇ ਸਾਡੇ ਨਾਲ ਪਹੁੰਚੇ ਹੋਏ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਇਸੇ ਤਰ੍ਹਾਂ ਅਸੀਂ ਜਦੋਂ ਵੀ ਕਿਤੇ ਪੰਜਾਬ ਦੇ ਵਿੱਚ ਕਿਤੇ ਭੀੜ ਬਣਦੀ ਆ, ਇਸੇ ਤਰ੍ਹਾਂ ਅਸੀਂ ਇਕੱਠੇ ਹੁੰਨੇ ਆ ਔਰ ਪੂਰਾ ਸੰਤ ਸਮਾਜ ਇਕੱਠਾ ਹੁੰਦਾ, ਜਿਸ ਤਰ੍ਹਾਂ ਅੱਜ ਥਾਵਾਂ ਥਾਵਾਂ ਤੋਂ ਆਣ ਕੇ ਹਰ ਇੱਕ ਸੰਪਰਦਾਵਾਂ, ਹਰ ਇੱਕ ਅਲੱਗ ਤਰੀਕੇ ਦੀਆਂ ਮੂਵਮੈਂਟਾਂ ਬਣੀਆਂ ਹੋਈਆਂ ਔਰ ਪੂਰੀ ਸਮੁੱਚੀ ਸਮਾਜ ਵੱਲੋਂ ਬਣੀਆਂ ਹੋਈਆਂ, ਤਾਂ ਕਿ ਜਿਨ੍ਹਾਂ ਦਾ ਹੱਕ ਬਣਦਾ ਸੀਗਾ ਔਰ ਅਸੀਂ ਕੋਈ ਕਿਸੇ ਦੇ ਸ਼ਾਨ ਦੇ ਖਿਲਾਫ ਨਹੀਂ ਬੋਲਦੇ, ਨਾ ਅਸੀਂ ਬੋਲਾਂਗੇ, ਤਾਂ ਕਿ ਜਿਹੜੀ ਅਸੀਂ ਔਰ ਪ੍ਰਸ਼ਾਸਨ ਅਗਾੜੀ ਇੱਕ ਮੰਗ ਜ਼ਰੂਰ ਕਰਾਂਗੇ, ਜਿਸ ਤਰ੍ਹਾਂ ਤੁਸੀਂ ਅੱਜ ਪੂਰੇ ਵਰਲਡ ਦੇ ਵਿੱਚ ਅੱਜ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਪ੍ਰਸ਼ਾਸਨ ਦੀਆਂ ਵੀ ਅੱਖਾਂ ਖੁੱਲੀਆਂ ਹੋਈਆਂ ਨੇ ਔਰ ਜਿਹੜੀਆਂ ਸਾਡੇ ਸੀਐਮ ਸਾਹਿਬ ਸੀਗੇ, ਸ਼ਾਇਦ ਉਹਨਾਂ ਦੀ ਖੁੱਲੀ ਅੱਖ ਕਿ ਨਹੀਂ ਖੁੱਲੀ ਮੈਨੂੰ ਨਹੀਂ ਜੇ ਪਤਾ, ਪਰ ਮੈਨੂੰ ਲੱਗਦਾ ਵੀ ਖੁੱਲ ਗਈ ਆ। ਜਿਹੜਾ ਅੱਜ ਪੂਰੀ ਪ੍ਰਸ਼ਾਸਨ ਦੀ ਪੂਰੀ ਟੀਮ ਜਿਹੜੀ ਆ ਬਾਬਾ ਸਾਹਿਬ ਜੀ ਦੇ ਪੂਰੇ ਨਾਲ ਦੀ ਨਾਲ ਖੜ ਕੇ ਇਹਨਾਂ ਨੇ ਅੱਜ ਜਿਹੜਾ ਬਹੁਤ ਵਧੀਆ ਖੁਸ਼ੀ ਦੇ ਨਾਲ ਤਿਉਹਾਰ ਮਨਾਇਆ ਅਸੀਂ ਬਾਬਾ ਸਾਹਿਬ ਜੀ ਦਾ। ਮੈਂ ਇਹਨਾਂ ਦਾ ਵੀ, ਪ੍ਰਸ਼ਾਸਨ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਆ ਔਰ ਮੈਂ ਸੀਐਮ ਸਾਹਿਬ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਚਲੋ ਗੱਲ ਤਾਂ ਸਮਝੀ ਗਏ ਜੇ, ਪਰ ਇਹ ਇੱਕ ਵੇਖੋ ਜੀ, ਅਸੀਂ ਹਰ ਇੱਕ ਥਾਂ ਤੇ ਖੜ ਕੇ ਇਸੇ ਤਰ੍ਹਾਂ ਅਸੀਂ ਉਸ ਬੰਦੇ ਦਾ ਵਿਰੋਧ ਕਰਦੇ ਤੇ ਕਰਦੇ ਰਵਾਂਗੇ, ਜਿਸ ਤਰ੍ਹਾਂ ਪੰਨੂ ਨੇ ਗੰਦੀ ਸੋਚ ਤੇ ਉਸ ਬੰਦੇ ਨੇ ਜਿਹੜਾ ਇੱਕ ਸਿੱਖ ਧਾਰਨ ਕਰਕੇ ਪਗੜੀ ਸਿਰ ਤੇ ਪਰ ਬੰਨ੍ਹਦਾ ਨਹੀਂ, ਉਹ ਇੱਕ ਰੁਮਾਲੀ ਬੰਨ੍ਹ ਕੇ ਸਿਰ ਤੇ ਤੇ ਦਾੜਾ ਪ੍ਰਕਾਸ਼ ਕੀਤਾ ਹੋਇਆ ਉਹ ਬੰਦੇ ਨੇ ਇੱਕ ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਦਾ ਪਿਆ। ਮੈਂ ਦੋ ਚਾਰ ਗੱਲਾਂ ਕਹਿਣੀਆਂ ਔਰ ਮੈਂ ਕਵਾਂਗਾ ਕਿਉਂਕਿ ਸਾਡਾ ਹੱਕ ਬਣਦਾ, ਸਾਨੂੰ ਦੁੱਖ ਆ ਕਿਉਂਕਿ ਉਹ ਵੇਖੋ ਜੀ, ਉਹਨਾਂ ਨੇ ਸੰਵਿਧਾਨ ਨੂੰ ਉਹਨੇ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਤੇ ਬਾਬਾ ਸਾਹਿਬ ਨੂੰ ਕਿੱਡਾ ਅਪਮਾਨ ਦੇ ਨਾਲ ਬੋਲਦਾ ਪਿਆ। ਅਸੀਂ ਉਹ ਬੁੱਚੜ ਦਾ ਵਿਰੋਧ ਕਰਦੇ ਹਾਂ ਤੇ ਬੁੱਚੜ ਦਾ ਵਿਰੋਧ ਕਰਦੇ ਰਵਾਂਗੇ। ਬਿਲਕੁਲ ਉਹਦੀ ਅਸੀਂ ਉਹਦੀ ਕਾਮਯਾਬੀ ਨੂੰ, ਬੁੱਚੜ ਦੀ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ।